ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੋਕ ਮਸਲੇ ਚੈਨਲ, ਮੈਂ ਤੁਹਾਡੇ ਨਾਲ ਹਰਵਿੰਦਰ ਸਿੰਘ। ਅ, ਮੈਂ ਖੜਾ ਹਾਂ ਅੱਜ ਸੀ ਰੋਡ ਮੋਰਿੰਡਾ, ਪੁਰਾਣਾ ਜੋ ਹੈ ਸੜਕ। ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਹਨ ਜੋ ਲੋਕ ਇਕੱਠੇ ਹੋਏ ਹਨ। ਉਹਨਾਂ ਦਾ ਕਹਿਣਾ ਹੈ ਕਿ ਜੀ ਨਗਰ ਕੌਂਸਲ ਮੋਰਿੰਡਾ ਦੀਆਂ ਟਰਾਲੀਆਂ ਜੋ ਅ, ਮੇਰੇ ਪਿੱਛੇ ਵੀ ਖੜੀ ਹੈ ਇੱਕ ਟਰਾਲੀ, ਇਹ ਸ਼ਹਿਰ ਦੇ ਵਿੱਚ ਤੋਂ ਗ- ਜੋ ਗੰਦਾ ਕੂੜਾ ਹੈ ਲੈ ਕੇ ਆਉਂਦੀ ਹੈ ਅਤੇ ਅ, ਜੋ ਡੰਪ ਤੁਸੀਂ ਦੇਖ ਸਕਦੇ ਹੋ, ਸੰਘਣੀ ਆਬਾਦੀ ਦੇ ਵਿੱਚ ਇਹ ਡੰਪ ਬਣਿਆ ਹੋਇਆ ਹੈ। ਇਸ ਇੱਥੇ ਕਿੰਨੇ ਜ਼ਿਆਦਾ ਹਨ ਜੋ ਵੱਡੇ ਵੱਡੇ ਢੇਰ ਲੱਗੇ ਹੋਏ ਹਨ। ਅਵਾਰਾ ਪਸ਼ੂ ਹਨ ਜੋ ਆ ਜਾਂਦੇ ਹਨ, ਜਿਸ ਦੇ ਨਾਲ ਹੈ ਜੋ ਬਹੁਤ ਜ਼ਿਆਦਾ ਗੰਦਗੀ ਫੈਲੀ ਰਹਿੰਦੀ ਹੈ। ਅ, ਤੁਸੀਂ ਦੇਖ ਸਕਦੇ ਹੋ ਕਿੰਨੇ ਵੱਡੀ ਗਿਣਤੀ ਦੇ ਵਿੱਚ ਲੋਕ ਹਨ ਇਸ ਜੋ ਇਹਨਾਂ ਨੇ ਇਸ ਅ, ਇੱਕ ਧਰਨਾ ਦਿੱਤਾ ਹੈ ਕਿ ਇਸ ਡੰਪ ਨੂੰ ਹੈ ਜੋ ਬੰਦ ਕੀਤਾ ਜਾਵੇ। ਉਰੇ ਜੋ ਸੰਘਣੀ ਆਬਾਦੀ ਦੇ ਵਿੱਚ ਤੁਸੀਂ ਇੰਨਾ ਕੂੜਾ ਕਰਕਟ ਕਮੇਟੀ ਦੇ ਟਰੈਕਟਰ ਟਰਾਲੀ ਨਗਰ ਕੌਂਸਲ ਦੇ ਉਰੇ ਸੁੱਟਦੇ ਹਨ। ਅ, ਇਸ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਕੋਈ ਬਿਮਾਰੀਆਂ ਲੱਗਣ ਦਾ ਵੀ ਖਤਰਾ ਰਹਿੰਦਾ ਹੈ। ਵਾਰਡ ਵਾਸੀਆਂ ਵਿੱਚੋਂ ਸਾਡੇ ਨਾਲ ਬਹੁਤ ਸਾਰਿਆਂ ਨੇ ਦੱਸਿਆ ਕਿ ਉਹਨਾਂ ਦੀਆਂ ਸਮੱਸਿਆਵਾਂ ਕਿੰਨੀਆਂ ਗੰਭੀਰ ਹਨ ਕੂੜਾ ਕਰਕਟ ਦੇ ਢੇਰਾਂ ਨੂੰ ਲੈ ਕੇ।
ਇਹ ਟਰਾਲੀ ਪਿੱਛੇ ਖੜੀ, ਅੱਜ ਇੱਕ ਪਹਿਲੀ ਟਰਾਲੀ ਨਹੀਂ, ਇਹ ਚੌਥੀ ਟਰਾਲੀ ਆ। ਬਾਹਰੋਂ ਆ ਕੇ ਇੱਥੇ ਕੂੜਾ ਸਿੱਟ ਰਹੇ ਨੇ। ਇਹ ਅੱਜ ਦਾ ਕੂੜਾ ਨਹੀਂ, ਪਿਛਲੇ ਮਹੀਨਾ ਹੋ ਗਿਆ ਕੂੜਾ ਇਕੱਠੇ ਹੁੰਦੇ ਹੋ ਰਹੇ ਨੂੰ। ਪਿੱਛੇ ਲੋਕ ਜਨਤਾ ਵੀ ਬਹੁਤ ਦੁਖੀ ਨੇ, ਜੋ ਡੇਲੀ ਬੱਚੇ ਇੱਥੇ ਤੋਂ ਆਉਂਦੇ ਜਾਂਦੇ ਨੇ, ਸਭ ਦੁਖੀ ਨੇ। ਬਟ ਕੀ ਕਰਦੇ ਨੇ ਲੋਕਲ ਮਿਊਨਸੀਪੈਲਿਟੀ ਵਾਲੇ? ਇੱਕ ਟਰਾਲੀ ਸਿੱਟਦੇ ਨੇ, ਦੂਜੀ ਟਰਾਲੀ ਲੈ ਜਾਂਦੇ ਨੇ। ਇਹ ਸਾਡਾ ਕਸੂਰ ਨਹੀਂ ਕਿ ਅਸੀਂ ਇੱਥੇ ਰਹਿੰਦੇ ਆ, ਇਹ ਮਿਊਨਸੀਪੈਲਿਟੀ ਦਾ ਸਾਰਾ ਕੰਮ ਆ ਜੋ ਉਹਨਾਂ ਨੂੰ ਦੇਖਣਾ ਚਾਹੀਦਾ। ਡੇਲੀ ਚੱਕਣ ਕੂੜਾ, ਡੇਲੀ ਕੀ ਹਫ਼ਤੇ ਬਾਅਦ ਵੀ ਚੱਕ ਦੇਣ। ਇਹ ਮਹੀਨੇ ਪੰਤਾਲੀ ਦਿਨ ਹੋ ਗਏ ਇੱਥੇ ਹੀ ਗੰਦ ਪਿਆ ਤੇ ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ, ਬਸ ਕੂੜੇ ਦੇ ਵਿੱਚੋਂ ਲੰਘਣ ਦੀ ਡੇਲੀ ਮਜਬੂਰ ਆ। ਤਾਂ ਕਰਕੇ ਸਾਨੂੰ ਅੱਜ ਰੋਸ ਮੁਜ਼ਾਹਰਾ ਕਰਨਾ ਹੀ ਪਿਆ ਇਕੱਠੇ ਹੋ ਕੇ।
ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਹਾਏ ਹਾਏ, ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਹਾਏ ਹਾਏ।
ਆਈ ਆਈ ਇੰਨੀ ਬ- ਬੈਠਣਾ ਵੀ ਔਖਾ ਹੋਇਆ ਵਾ ਪਿਆ ਉੱਥੇ ਸਾਰਾ।
ਇੱਥੇ ਤੁਸੀਂ ਆ ਕੇ ਦੇਖੋ ਜੀ, ਇੱਥੇ ਆ ਕੇ ਦੇਖੋ।
ਦੱਸੋ ਜੀ, ਕਿਆ ਕਿਆ ਮੁਸ਼ਕਲ ਹੈ?
ਹਾਂਜੀ, ਤੁਸੀਂ ਇੱਥੇ ਆ ਕੇ ਦੇਖਣ ਵੀ ਇੱਥੇ ਮੁਹੱਲੇ 'ਚ ਕਿੰਨਾ ਗੰਦ ਪਿਆ ਹੋਇਆ ਹੈ। ਕੋਈ ਇੱਥੇ
ਮੁਸ਼ਕਲ ਤਾਂ ਸਭ ਨੂੰ ਪਤਾ ਹੀ ਕਿੰਨਾ ਬ-
ਇੱਥੇ ਉਹ ਆ ਕੇ ਦੇਖਣ ਵੀ ਇੱਥੇ ਬੰਦੇ ਨਹੀਂ ਵੱਸਦੇ ਕਿਆ?
ਤੁਸੀਂ ਰਹਿੰਦੇ ਕਿੱਥੇ ਹੋ ਜੀ?
ਹਾਂਜੀ, ਅਸੀਂ ਬਸੀ ਰੋਡ ਮੋਰਿੰਡਾ।
ਕਿਆ ਸਮੱਸਿਆ ਹੈ ਜੀ ਤੁਹਾਡੀ?
ਸਮੱਸਿਆ ਸਾਡੀ ਇਹ ਹੈ ਜੀ, ਇੱਥੇ ਕੂੜਾ ਨਹੀਂ ਸੁੱਟਣਾ ਚਾਹੀਦਾ, ਕੂੜਾ ਨਹੀਂ ਇੱਥੇ ਸੁੱਟਣਾ ਚਾਹੀਦਾ। ਇਹੀ ਸਮੱਸਿਆ ਸਾਡੀ। ਬਸੀ ਰੋਡ ਮੋਰਿੰਡਾ, ਕੂੜਾ ਸੁੱਟਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਥੇ ਸਾਰਾ ਕੂੜਾ ਚੁੱਕੋ।
ਈਓ ਮਰ ਗਿਆ, ਹਾਏ ਹਾਏ, ਈਓ ਮਰ ਗਿਆ,
ਹਾਏ ਹਾਏ।
ਸੜਕਾਂ ਦੇ ਵਿੱਚ ਇੰਨਾ ਇੰਨਾ ਪਾਣੀ ਖੜ ਜਾਂਦਾ, ਸਾਡੇ ਬੱਚੇ ਜਾ ਨਹੀਂ ਪਾਉਂਦੇ ਸਕੂਲਾਂ 'ਚ। ਤਾਂ ਇੰਨਾ ਵੱਡਾ ਢੇਰ, ਹਰੇਕ ਸ਼ਹਿਰ ਦੇ ਇੱਥੇ ਆ ਰਹੇ ਕਚਰਾ ਫੈਂਕਣ।
ਦੋ ਟਰਾਲੀਆਂ
ਦੋ ਟਰੈਲੀਆਂ ਹੋਰ ਖੜੀਆਂ ਇੱਥੇ, ਅਸੀਂ ਸੁ- ਰੋਕਿਆ ਉਹਨਾਂ ਨੂੰ ਵੀ ਇੱਥੇ ਨਹੀਂ ਸੁੱਟਣੀਆਂ ਟਰੈਲੀਆਂ।
ਮੈਂ ਗੁਰਦੀਪ ਸਿੰਘ, ਵਾਸੀ ਪੁਰਾਣਾ ਬਸੀ ਰੋਡ ਮੋਰਿੰਡਾ, ਤੇ ਜਿੱਥੇ ਸਾਡਾ ਮੋੜ ਮੁੜਦਾ, ਇੱਥੇ ਬ- ਲੋਕ ਬਾਹਰ ਤੋਂ ਲਿਆ ਕੇ ਕੂੜਾ ਸਿੱਟਦੇ ਨੇ, ਜਿਹੜਾ ਕਿ ਅਨਲੀਗਲ ਹੈ। ਇੱਥੇ ਕੂੜਾ ਨਹੀਂ ਸਿੱਟਣਾ ਚਾਹੀਦਾ ਤੇ ਬਾਕੀ ਇੱਥੇ ਬਿਮਾਰੀਆਂ ਦਾ ਵੀ ਬੜਾ ਖਤਰਾ, ਜਿਸ ਕਰਕੇ ਸਾਡੇ ਬੱਚੇ ਤੇ ਹੋਰ ਮਹਿਲਾ ਘਰ ਦੀਆਂ ਜਦੋਂ ਇੱਥੇ ਆਉਂਦੀਆਂ ਤੇ ਇੱਥੇ ਡੰਗਰ ਘੁੰਮਦੇ ਨੇ ਜਿਹੜੇ, ਉਹਨਾਂ ਨੂੰ ਮਾਰ ਵੀ ਸਕਦੇ ਨੇ। ਇਸ ਕਰਕੇ ਜਦੋਂ ਹੁਣ ਬਰਸਾਤ ਪਈ ਹੈ ਤੇ ਜਿੰਨਾ ਵੀ ਕੂੜਾ ਸੀ ਇੱਕ ਸਾਰਾ ਪਾਣੀ ਨਾਲ ਵਹਿ ਕੇ ਗਲੀਆਂ ਵਿੱਚ, ਸੜਕ ਤੇ ਉੱਪਰ ਆਇਆ, ਜਿਹਦੇ ਨਾਲ ਐਕਸੀਡੈਂਟ ਦੇ ਕਾਰਨ ਜ਼ਿਆਦਾ ਹੁੰਦੇ ਨੇ। ਤੇ ਜਦੋਂ ਵੀ ਇਹ ਮਤਲਬ ਪਾਣੀ ਵਿੱਚ ਵਹਿੰਦਾ ਤਾਂ ਬਿਮਾਰੀਆਂ ਫੈਲਣ ਦਾ ਕਾਫੀ ਡਰ ਹੁੰਦਾ। ਤੇ ਬ- ਕਮੇਟੀ ਕਿਆ ਕਰਦੀ ਹੈ? ਬਾਹਰ ਤੋਂ ਜਿੰਨਾ ਵੀ ਕੂੜਾ ਸ਼ਹਿਰ ਦਾ ਸਾਰਾ ਲਿਆ ਕੇ ਇੱਥੇ ਗੇਰਦੀ ਹੈ। ਅਸੀਂ ਕਈ ਵਾਰ ਕਮੇਟੀ ਨੂੰ ਕਹਿ ਚੁੱਕੇ ਹਾਂ, ਪਰ ਕਮੇਟੀ ਇਹ 'ਤੇ ਕੋਈ ਅਮਲ ਨਹੀਂ ਕਰ ਰਹੀ।
ਹਾਂਜੀ, ਕਿਆ ਸਮੱਸਿਆ ਆਈ ਹੈ ਇੱਥੇ ਜੀ?
ਵੀਰ ਜੀ, ਇਹ ਸਮੱਸਿਆ ਅੱਜ ਦੀ ਨਹੀਂ, ਬੜੀ ਪੁਰਾਣੀ ਹੈ। ਬਹੁਤ ਵਾਰੀ ਇੱਥੋਂ ਇਹ ਕੂੜਾ ਚੁਕਾ ਲਿਆ। ਬੜੀ ਮਿਹਨਤ ਕਰਕੇ ਅਸੀਂ ਕਲੱਬ ਬਣਾ ਕੇ ਸਾਰੇ ਸ਼ਹਿਰ ਨੂੰ ਟੈਂਪੂ ਪ੍ਰੋਵਾਈਡ ਕਰਾਏ ਵੀ ਘਰ ਘਰ ਸਫਾਈ ਹੋਵੇ, ਸਿੱਧਾ ਡੰਪਿੰਗ ਗਰਾਊਂਡ ਜਾਵੇ। ਪਰ ਜਿਹੜੇ ਅਫਸਰ ਹੈ, ਸਿਰਫ ਆਪਣੇ ਮਤਲਬ ਪ੍ਰਸਤੀ ਵਾਸਤੇ ਜਾਂ ਪੈਸੇ ਖਾਣ ਵਾਸਤੇ ਉਹਨਾਂ ਨੂੰ ਸੁਚਾਰੂ ਢੰਗ ਨਾਲ ਚੱਲਣ ਨਹੀਂ ਦਿੰਦੇ। ਕਿਤੇ ਟੈਂਪੂ ਕੋਈ ਕਿਤੇ ਲਕੋਇਆ ਵਾ, ਕੋਈ ਕਿਤੇ ਲਕੋਇਆ ਵਾ। ਮੈਨੂੰ ਸਮਝ ਨਹੀਂ ਆਉਂਦੀ ਕਿ ਟੈਂਪੂ ਚਲਾਉਣ ਵਾਸਤੇ ਦਿੱਤੇ ਆ ਕਿ ਇਹਨਾਂ ਨੂੰ ਲੁਕਾਉਣ ਵਾਸਤੇ ਦਿੱਤੇ ਆ। ਕਿਉਂ ਨਹੀਂ ਇਹ ਸਹੀ ਕੰਮ ਕਰਦੇ?
ਜਿਹੜਾ
ਹੁਣ ਜਿਹੜੀ ਹੁਣ ਦੀ ਪ੍ਰੋਬਲਮ ਹੈ ਇਹਨਾਂ ਦੀ ਡੰਪਿੰਗ ਗਰਾਊਂਡ ਦੀ, ਉਹ ਵੀ ਜਿੰਨਾ ਚਿਰ ਅਸੀਂ ਰਹੇ ਆ ਬੜਾ ਵਧੀਆ ਸੁਚਾਰੂ ਢੰਗ ਨਾਲ ਚੱਲਦਾ ਰਿਹਾ, ਪਰ ਜਦੋਂ ਤੋਂ ਆ ਹੁਣ ਦਾ ਅ, ਹਾਲਾਤ ਹੋਏ ਆ, ਕਿਤੇ ਵੀ ਇਹਨਾਂ ਨੂੰ ਕੂੜਾ ਸਿੱਟਣ ਨੂੰ ਜਗ੍ਹਾ ਨਹੀਂ ਮਿਲਦੀ। ਕਿਉਂ ਇਹਨਾਂ ਨੇ ਪੁਰਾਣਾ ਡੰਪ ਗਰਾਊਂਡ ਆਪਣਾ ਬੰਦ ਕਰਾਇਆ, ਨਵੇਂ ਥਾਂ ਨਵਾਂ ਸਿਆਪਾ ਛੇੜ ਲਿਆ। ਹੁਣ ਕੂੜਾ ਸਿੱਟਿਆ ਨਹੀਂ ਜਾਂਦਾ, ਜਿੱਥੇ ਕਿਤੇ ਜਗ੍ਹਾ ਵਿਹਲੀ ਮਿਲਦੀ ਉੱਥੇ ਸਿੱਟਣਾ ਸ਼ੁਰੂ ਕਰ ਦਿੰਦੇ ਆ। ਜਿੱਥੇ ਲੋਕਾਂ ਦੇ ਘਰ ਹੈ, ਜਿੱਥੇ ਕਿਸੇ ਨੇ ਰਹਿਣਾ ਹੈ, ਉਹ ਕਿਵੇਂ ਬਰਦਾਸ਼ਤ ਕਰੂਗਾ? ਰੋਜ਼ ਬਿਮਾਰੀਆਂ ਫੈਲਦੀਆਂ, ਸੜਕਾਂ ਤੇ ਤੈਰਦਾ ਫਿਰਦਾ ਪਾਣੀ 'ਚ।
ਪਰ ਇੱਥੇ
ਬਿਲਕੁਲ ਵੀ ਜ਼ਿੰਮੇਵਾਰੀ ਨਹੀਂ ਸਮਝਦੇ। ਈਓ ਸਾਹਿਬ ਫੋਨ ਚੱਕ ਕੇ ਰਾਜੀ ਨਹੀਂ। ਕਿਤੇ ਬਿਨਾਂ ਨਕਸ਼ੇ ਤੋਂ ਮਕਾਨ ਬਣਦੇ ਆ, ਕਿਤੇ ਬਿਲਡਿੰਗਾਂ ਬਣਦੀਆਂ, ਕਿਤੇ ਨਜਾਇਜ਼ ਕਬਜ਼ੇ ਹੋ ਰਹੇ ਆ, ਕਿਤੇ ਕੂੜਾ ਪਿਆ। ਸ਼ਹਿਰ ਦੇ ਹਾਲਾਤ ਹੀ ਖਰਾਬ ਕਰਤੇ ਇਹਨਾਂ ਨੇ।
ਇੱਥੇ ਕੂੜਾ ਹੁਣ ਬਾਹਰੋਂ ਕਿੱਥੋਂ ਆ ਰਿਹਾ ਜੀ?
ਪਤਾ ਨਹੀਂ ਸ਼ਹਿਰ ਦਾ ਇਕੱਠਾ ਕਰ ਕਰਕੇ ਕਿੱਥੋਂ ਲਿਆਈ ਜਾਂਦੇ ਇਹ।
ਇੱਥੇ ਡੰਪ ਬਣਾ ਰਹੇ ਆ।
ਇਹ ਇਹ ਇੱਥੇ ਲੋਕ ਰਹਿੰਦੇ ਆ, ਇੱਥੇ ਡੰਪ ਬਣਾਉਣ ਦੀ ਜਗ੍ਹਾ ਥੋੜੀ ਆ।
ਇਹ ਆਬਾਦੀ ਵਾਲਾ ਏਰੀਆ ਜੀ ਬਸੀ ਰੋਡ।
ਬਿਲਕੁਲ, ਇਹ ਤਾਂ ਦੋ ਦਿਨ ਚ ਬਿਮਾਰੀ ਫੈਲ ਜੂਗੀ ਜੇ ਆਹੀ ਹਾਲ ਰਿਹਾ।
ਜੁੜੇ ਰਹੋ ਲੋਕ ਮਸਲੇ ਚੈਨਲ ਦੇ ਨਾਲ, ਹਰਵਿੰਦਰ ਸਿੰਘ।